ਲੋ ਜੀ ਦੋਸਤੋ, ਇਹ ਆ ਮਾਣੋ ਬਿੱਲੀ, ਆਪਣੇ ਘਰੇ ਰਹਿੰਦੀ ਤੇ ਇਹਦੇ ਬੱਚੇ ਕੁੱਤਾ ਖਾ ਗਿਆ ਤੇ ਇਹਨੂੰ ਹੁਣ ਲੱਭਦੇ ਨਹੀਂ ਗੇ ਤੇ ਮੈਨੂੰ ਪਤਾ ਨਹੀਂ ਲੱਗਾ ਕੁੱਤਾ ਕਦੋਂ ਦਾਅ ਲਾ ਗਿਆ। ਤੇ ਜਿਹੜੇ ਜਾਨਵਰ ਹੁੰਦੇ ਨੇ, ਇਹ ਪਿਆਰ ਦੇ ਭੁੱਖੇ ਹੁੰਦੇ ਨੇ, ਨਾ ਕਿ ਖਾਣ ਪੀਣ ਦੇ। ਜਿਹੋ ਜਿਹੀ ਵਿਚਾਰੀ ਰੁੱਖੀ ਮਿੱਸੀ ਪਾ ਦਈਦੀ ਹੈ, ਖਾ ਲੈਂਦੀ। ਲੈ ਦੇਖੋ, ਇਹ ਵੀ ਇੱਕ ਪਿਆਰ ਹੈ। ਹਾਂ, ਨਹੀਂ ਤੇ ਡਰਦੇ ਨੇ, ਬਿੱਲੀਆਂ ਡਰ ਕੇ ਭੱਜਦੀਆਂ ਨੇ। ਇਹਨੇ ਇੰਝ ਹੀ ਲਾਡ ਕੀਤੀ ਜਾਣੇ ਨੇ। ਪਤਾ ਨਹੀਂ ਕਿਵੇਂ ਦਾਅ ਲੱਗ ਗਿਆ ਉਹਦਾ ਕੁੱਤਿਆਂ ਦਾ। ਮਾਣੋ, ਉਹ ਮਾਣੋ, ਲੈ ਵੇਖ ਲੇਟੇ ਮਾਰਦੀ। ਇਸ ਕਰਕੇ ਇਹਨਾਂ ਦੀ ਕਦਰ ਕਰਿਆ ਕਰੀਏ, ਨਾ ਕਿ ਚੱਪਲ ਡੰਡਾ ਮਾਰ ਕੇ ਭਜਾਇਆ ਕਰੀਏ। ਇੱਧਰ ਆ, ਆ ਇੱਧਰ। ਹੂੰ ਮਾਣੋ ਬਿੱਲੀ। ਇੰਨੀ ਕੁ ਆਪਣੀ ਵੀਡੀਓ ਸੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਮਾਣੋ ਬਿੱਲੀ ਨੂੰ। ਓਏ, ਕੀ ਹੈ ਤੈਨੂੰ? ਓਹੋ ਹੋ, ਇੰਨੇ ਲਾਡ ਕਰਦੀਆਂ। ਚਲ ਬਹਿ ਜਾ, ਕਿੱਥੇ ਜਾਣਾ ਈ ਹੁਣ? ਬਹਿ ਜਾ ਹੁਣ। ਇੱਧਰ ਆਪਣਾ ਟਰੈਕਟਰ ਖੜਾ ਤੇ ਹੁਣ ਇਹਦੀ ਕਰਦੇ ਆ ਤਿਆਰੀ ਸ਼ਿਆਰੀ। ਘੱਟਾ ਪੈ ਗਿਆ ਉੱਤੇ, ਇਹਨੂੰ ਆਪਾਂ ਕੱਢਦੇ ਆ ਬਾਹਰ ਤੇ ਸਬਜ਼ੀ ਵਾਲੀ ਪੈਲੀ ਬਣਾਉਣੀ ਤੇ ਬਣਾ ਬਣੂ ਕੇ ਤੇ ਫਿਰ ਸਬਜ਼ੀ ਲਿਆਉਣੇ ਆ ਸਿਆਲੀ। ਆ ਲੱਗਾ ਆਪਣਾ ਝੰਡਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ। ਹੂੰ। ਤੂੰ ਫਿਰ ਆ ਗਈ ਏ। ਇੰਨੀ ਕੁ ਆਪਣੀ ਵੀਡੀਓ ਹੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ।